ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚਲੋ ਜੀ, ਆਪਾਂ ਬਣਾਉਣੇ ਆ ਵੀਡੀਓ। ਲਓ ਜੀ, ਆਪਾਂ ਗੈਸ ਬਾਲਦੇ ਹਾਂ। ਗੈਸ ਦੇ ਉੱਪਰ ਧਰਦੇ ਹਾਂ ਆਪਾਂ ਤਵਾ। ਅੱਜ ਆਪਾਂ ਤਵੇ ਦੀ ਸਾਫ਼ ਸਫਾਈ ਕਰਦੇ ਹਾਂ। ਤਵੇ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਜੀ। ਤਵਾ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਇਹਦੇ ਵਿੱਚ ਆਪਾਂ ਉੱਪਰ ਥੋੜ੍ਹਾ ਜਿਹਾ ਪਾਣੀ ਐਡ ਕਰ ਲੈਂਦੇ ਹਾਂ। ਤਵਾ ਆਪਣਾ ਗਰਮ ਤੀ, ਪਾਣੀ ਪਾਉਣ ਸਾਰ ਹੋ ਗਿਆ ਗਰਮ। ਹੁਣ ਇਹਦੇ ਵਿੱਚ ਆਪਾਂ ਇੱਕ ਪੁੜੀ ਸ਼ੈਂਪੂ ਦੀ ਪਾ ਦਿੰਦੇ ਹਾਂ। ਤੁਸੀਂ ਕੋਈ ਵੀ ਸ਼ੈਂਪੂ ਲੈ ਸਕਦੇ ਹੋ। ਜਿਹੜਾ ਸ਼ੈਂਪੂ ਤੁਹਾਡੇ ਕੋਲ ਹੈਗਾ, ਤੁਸੀਂ ਉਹੀ ਪਾ ਸਕਦੇ ਹੋ। ਜ਼ਰੂਰੀ ਨਹੀਂ ਵੀ ਕਲੀਨਿਕ ਪਲੱਸ 'ਤੇ ਪਾਉਣਾ, ਜਿਹੜਾ ਵੀ ਸ਼ੈਂਪੂ ਹੈਗਾ ਉਹੀ ਪਾ ਲਓ। ਸ਼ੈਂਪੂ ਆਪਣਾ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ ਜੀ ਪਾਣੀ ਦੇ ਵਿੱਚ। ਹੁਣ ਆਪਾਂ ਇੱਕ ਚਮਚਾ ਪਾ ਦਿੰਨੇ ਆ ਸੋਡੇ ਦਾ, ਖਾਣੇ ਵਾਲੇ ਦਾ। ਚਮਚਾ ਆਪਣਾ ਵੱਡਾ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ, ਥੋੜ੍ਹਾ ਪਾਵਾਂਗੇ। ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਂਦੇ ਹਾਂ ਮਿਕਸ। ਤਵੇ ਦੇ ਉੱਪਰ ਅਪਲਾਈ ਕਰ ਦਿੰਨੇ ਆ ਸਾਰੇ ਤੇ। ਦੇਖੋ ਜੀ, ਕਿੰਨੀ ਝੱਗ ਬਣ ਗਈ ਇਹਦੀ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀ ਅੱਧਾ ਨਿੰਬੂ। ਨਿੰਬੂ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲੈਂਦੇ ਹਾਂ ਵਿੱਚ। ਨਿੰਬੂ ਆਪਣੇ ਘਰ ਦਾ, ਬਹੁਤ ਰਸਾ ਇਹਦੇ ਵਿੱਚ, ਅੱਧਾ ਹੀ ਵਾਧੂ ਆਪਾਂ ਨੂੰ। ਲਓ ਜੀ, ਦੇਖੋ ਕਿੰਨਾ ਸੋਹਣਾ ਉਹ ਬਣ ਗਿਆ, ਇੱਕ ਬੇਟਰ ਜਿਹਾ ਤਿਆਰ ਹੋ ਗਿਆ। ਲਓ ਜੀ, ਸਾਰਾ ਨਿੰਬੂ ਆਪਾਂ ਨਿਚੋੜ ਲਿਆ। ਹੁਣ ਇਹਨੂੰ ਨਿੰਬੂ ਨੂੰ ਆਪਾਂ ਵਿੱਚੇ ਸਿੱਟ ਲੈਂਦੇ ਹਾਂ ਇਹਦੇ। ਲਓ ਜੀ, ਹੁਣ ਇੱਕ ਆਪਾਂ ਫੋਕ ਲੈ ਲੈਣਾ। ਫੋਕ ਆਪਾਂ ਨਿੰਬੂ ਦੇ ਵਿੱਚ ਕੱਢ ਕੇ ਨਿੰਬੂ ਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਤਵੇ ਤੇ ਨਿੰਬੂ ਦੇ ਨਾਲ ਇਦਾਂ ਅਪਲਾਈ ਕਰ ਦੇਣਾ।
ਸਾਰੇ ਤਵੇ ਦੇ ਉੱਪਰ ਲਗਾ ਲੈਂਦੇ ਹਾਂ। ਆਪਣੇ ਦੋ ਤਵੇ ਨੇ, ਆਪਾਂ ਦੋਨੇ ਹੀ ਸਾਫ਼ ਕਰ ਲਾਂਗੇ। ਇਹਨੂੰ ਤਾਂ ਇੰਨੀ ਜਰ ਨਹੀਂ ਤੀ ਜੀ, ਕਿਉਂਕਿ ਇਹ 'ਤੇ ਆਪਾਂ ਖਾਣਾ ਬਣਾਉਂਦੇ ਰਹਿੰਦੇ ਹਾਂ। ਜਿਹੜਾ ਦੂਜਾ ਤਵਾ ਆਪਣਾ, ਉਹਦੇ 'ਤੇ ਆਪਣੇ 'ਤੇ ਥੋੜ੍ਹੀ ਜਿਹੀ ਵੱਧ ਜਰ ਲੱਗੀ ਹੋਈ ਆ। ਪਹਿਲਾਂ ਆਪਾਂ ਇਹਨੂੰ ਸਾਫ਼ ਕਰ ਲਈਏ, ਫਿਰ ਇਹੀ ਉਹ ਘੋਲ ਆਪਾਂ ਉਹਦੇ ਉੱਪਰ ਪਾ ਲਵਾਂਗੇ। ਲਓ ਜੀ, ਇੱਦਾਂ ਹੀ ਫੇਰਦੇ ਰਹਿਣਾ ਆਪਾਂ ਨੇ ਉੱਪਰ ਬੇਟਰ। ਦੇਖੋ ਜੀ, ਕਾਲਸ ਆਪਣੇ ਤਵੇ ਦੀ ਲਹਿਣ ਲੱਗ ਗਈ, ਕਾਲਾ ਹੋ ਗਿਆ ਇਹ ਸਾਰਾ। ਲਓ ਜੀ, ਇਹ ਤਵਾ ਤਾਂ ਆਪਣਾ ਰੋਜ਼ ਯੂਜ ਕਰਨ ਵਾਲਾ, ਇਹ ਤਾਂ ਆਪਣਾ ਤਵਾ ਛੇਤੀ ਸਾਫ਼ ਹੋ ਗਿਆ, ਕਿਉਂਕਿ ਇਹਨੂੰ ਆਪਾਂ ਰੋਜ਼ ਮਾਂਜ ਕੇ ਚੁੱਲ੍ਹੇ ਦੇ ਉੱਪਰ ਧਰਦੇ ਹਾਂ। ਜਿਹੜਾ ਆਹ ਤਵਾ, ਇਹਨੂੰ ਆਪਾਂ ਬਾਹਰ ਚੁੱਲ੍ਹੇ ਦੇ ਉੱਪਰ ਧਰਦੇ ਹੁੰਦੇ ਹਾਂ। ਇਹ ਆਪਣਾ ਤਵਾ ਜ਼ਿਆਦਾ ਖਰਾਬ ਆ। ਹੁਣ ਆਪਾਂ ਇਹਨੂੰ ਸਾਫ਼ ਕਰਕੇ ਦੇਖਦੇ ਹਾਂ ਵੀ ਸਾਫ਼ ਹੁੰਦਾ ਜਾਂ ਨਹੀਂ ਹੁੰਦਾ। ਉਹ ਤਾਂ ਬਹੁਤ ਵਧੀਆ ਹੋ ਗਿਆ, ਉਹਦੇ ਉੱਪਰੋਂ ਤਾਂ ਸਾਰਾ ਲਹਿ ਗਿਆ। ਹੁਣ ਆਹ ਜਿਹੜਾ ਇਹਦੇ ਉੱਪਰ ਪਾਇਆ ਤੀ ਘੋਲ, ਉਹੀ ਆਪਾਂ ਇਸ ਤਵੇ ਦੇ ਉੱਪਰ ਪਾ ਲੈਂਦੇ ਹਾਂ। ਇਹ ਤਵਾ ਤਾਂ ਆਪਣਾ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਲਓ ਜੀ, ਇਹ ਤਾਂ ਬਿਲਕੁਲ ਸਾਫ਼ ਆ। ਹੁਣ ਇਹਨੂੰ ਆਪਾਂ ਸਾਰੇ ਤਵੇ ਦੇ ਉੱਪਰ ਚੰਗੀ ਤਰ੍ਹਾਂ ਲਗਾ ਲੈਂਦੇ ਹਾਂ। ਹੁਣ ਦੇਖਦੇ ਹਾਂ ਵੀ ਇਹ ਜਰ ਨੂੰ ਆਪਣੀ ਨੂੰ ਲਾਹੁੰਦਾ ਜਾਂ ਨਹੀਂ ਲਾਹੁੰਦਾ। ਇਹ ਤਵੇ ਦੀ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਖਸਤਾ ਤੀ। ਥੋੜ੍ਹਾ ਜਿਹਾ ਪਾਣੀ ਪਾ ਕੇ ਜੀ, ਪਾਣੀ ਪਾ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਤਵੇ ਦੇ ਉੱਪਰ ਫੇਰ ਲੈਂਦੇ ਹਾਂ। ਲਓ ਜੀ, ਇਹ ਤਵੇ ਦੇ ਉੱਪਰ ਵੀ ਆਪਾਂ ਚੰਗੀ ਤਰ੍ਹਾਂ ਸਾਰੇ ਕਿਤੇ ਨਿੰਬੂ ਨਾਲ ਫੇਰ ਦਿੱਤਾ ਘੋਲ। ਹੁਣ ਆਪਾਂ ਸਾਫ਼ ਪਾਣੀ ਨਾਲ ਧੋ ਕੇ ਦੇਖਦੇ ਹਾਂ ਵੀ ਆਪਣੇ ਤਵੇ ਕਿੰਨੇ ਕੁ ਸਾਫ਼ ਹੋਏ ਨੇ। ਲਓ ਜੀ, ਹੁਣ ਆਪਾਂ ਤਵੇ ਦੇ ਉੱਪਰ ਪਾ ਲੈਂਦੇ ਹਾਂ ਪਾਣੀ। ਥੋੜ੍ਹਾ ਜਿਹਾ ਆਪਾਂ ਫੇਰ ਦਿੰਦੇ ਹਾਂ ਸਟੀਲ ਵੂਲ। ਲਓ ਜੀ, ਤਵਾ ਆਪਣਾ ਸਾਫ਼ ਹੋ ਗਿਆ। ਬਿਲਕੁਲ ਸਾਫ਼ ਹੋ ਗਿਆ ਤਵਾ।
ਇਹ ਤਾਂ ਆਪਣਾ ਤਵਾ ਹੋ ਗਿਆ ਜੀ। ਹੁਣ ਆਪਾਂ ਦੂਜੇ ਨੂੰ ਦੇਖਦੇ ਹਾਂ, ਕਿਉਂਕਿ ਦੂਜੇ ਤਵਾ ਆਪਣਾ ਜ਼ਿਆਦਾ ਖਰਾਬ ਸੀ। ਇਹਨੂੰ ਦੇਖਦੇ ਆਪਾਂ। ਇਹ ਤਵਾ ਹੈਗਾ ਤੀ ਜੀ ਆਪਣਾ ਜ਼ਿਆਦਾ ਖਰਾਬ, ਇਹਨੂੰ ਦੇਖਦੇ ਹਾਂ ਹੁਣ ਆਪਣਾ ਵੀ ਕਿੰਨਾ ਕੁ ਸਾਫ਼ ਹੋਇਆ, ਕਿੰਨਾ ਕੁ ਨਹੀਂ। ਆਪਾਂ ਥੋੜ੍ਹਾ ਜਿਹਾ ਉੱਪਰ ਪਾ ਲੈਂਦੇ ਹਾਂ ਪਾਣੀ। ਸਟੀਲ ਵੂਲ ਨਾਲ ਆਪਾਂ ਦੇਖੋ, ਊਂ ਤਾਂ ਲੇਹਾ ਤਾਂ ਬਹੁਤ ਆ ਮੈਲ, ਫਿਰ ਦੇਖੋ। ਕਿਉਂਕਿ ਜਿਹੜੀ ਲੋਹੇ ਦੀ ਚੀਜ਼ ਆਪਾਂ ਘੱਟ ਵਰਤਦੇ ਹਾਂ ਜੀ, ਉਹ ਜ਼ਰੂਰ ਖਰਾਬ ਜ਼ਿਆਦਾ ਹੋ ਜਾਂਦੀ ਹੈ, ਉਹਨੂੰ ਪਏ ਨੂੰ ਜਰ ਲੱਗ ਜਾਂਦੀ ਹੈ। ਚਲੋ ਜਿਹੜੀ ਚੀਜ਼ ਆਪਾਂ ਰੋਜ਼ ਵਰਤਦੇ ਹਾਂ ਉਹ ਤਾਂ ਨਹੀਂ ਖਰਾਬ ਹੁੰਦੀ, ਜਿਹੜੀ ਚੀਜ਼ ਨੂੰ ਨਹੀਂ ਵਰਤਦੇ ਉਹ ਖਰਾਬ ਹੋ ਜਾਂਦੀ ਹੈ। ਲਓ ਜੀ, ਇਹਦੀ ਵੀ ਜਰ ਦੇਖੋ, ਸਾਰੀ ਜਰ ਲਹਿ ਗਈ। ਜਰ ਲਹਿ ਕੇ ਆਪਣਾ ਤਵਾ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਕੋਈ ਪਾਪੜੀ ਨਹੀਂ ਰਹੀ ਇਹਦੇ ਆਲੇ ਦੁਆਲੇ, ਜਿਹੜੀ ਆ ਜਰ ਜੰਮੀ ਪਈ ਤੀ ਸਾਰੀ ਜਰ ਲਹਿ ਗਈ ਉੱਪਰੋਂ। ਲਓ ਜੀ ਦੇਖੋ, ਆਪਣੇ ਦੋਨੇ ਤਵੇ ਚੰਗੀ ਤਰ੍ਹਾਂ ਸਾਫ਼ ਹੋ ਗਏ, ਬਿਲਕੁਲ ਜਰ ਜੁਰ ਸਾਰੀ ਲਹਿ ਗਈ। ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।